ਬਹੁਤ ਵਧੀਆ ਗੱਲ ਆ। ਗ੍ਰਾਮ ਪੰਚਾਇਤ, MLA, ਮੁੱਖ ਮੰਤਰੀ ਵੱਲੋਂ ਜੋ ਵੀ ਉਪਰਾਲੇ ਕੀਤੇ ਗਏ, ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਆ। ਪਿੰਡ ਪਿੰਡ, ਹਰ ਇੱਕ ਪਿੰਡ ਵਿੱਚ ਮਤਾ ਪਾਇਆ ਗਿਆ। ਅੱਜ ਸਾਰੇ ਪਿੰਡਾਂ ਦੇ ਖਡੂਰ ਸਾਹਿਬ ਹਲਕੇ 'ਚ ਮਤੇ ਪੈਣੇ ਆ ਵੀ ਕੋਈ ਵੀਰ ਨਸ਼ਾ ਵੇਚੇ ਨਾ ਤੇ ਨਸ਼ਾ ਖਾਵੇ ਨਾ। ਤੇ ਹੋਰ ਜਿਹੜਾ ਵੀਰ ਚੋਰੀ ਕਰਦਾ, ਨਾ ਕੋਈ ਨਸ਼ੇ ਵਾਲੇ ਦੇ ਮਗਰ ਜਾਵੇਗਾ ਤੇ ਨਾ ਕੋਈ ਚੋਰੀ ਵਾਲੇ ਦੀ ਹਮਾਇਤ ਕਰੇਗਾ। ਤੇ ਜਿਹੜਾ ਨਸ਼ੇ ਵਾਲੇ ਦੇ ਮਗਰ ਜਾਂਦਾ, ਉਹਦਾ ਵੀ ਓਨਾ ਹੀ ਕਸੂਰਵਾਰ ਆ ਉਹ। ਤੇ ਜਿਹੜਾ ਚੋਰੀ ਵਾਲੇ ਦੇ ਮਗਰ ਜਾਂਦਾ, ਉਹ ਵੀ ਓਨਾ ਹੀ ਕਸੂਰਵਾਰ ਆ। ਇਹ ਕਰਕੇ ਸਾਰੇ ਪਤਵੰਤੇ ਸੱਜਣ ਬੈਠੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕੋਈ ਵੀ ਕੋਈ ਚਾਚਾ ਤਾਇਆ ਬਣ ਕੇ ਮਗਰ ਨਾ ਜਾਓ, ਕਿਉਂਕਿ ਸਾਰੇ ਆਪਾਂ ਨੌਜਵਾਨ ਪੀੜ੍ਹੀ ਆ, ਛੋਟੇ ਛੋਟੇ ਸਾਡੇ ਬੱਚੇ ਆ। ਚਲੋ ਇੱਕ ਪੀੜ੍ਹੀ ਸਾਡੀ ਅੱਤਵਾਦ ਦੇ ਸਮੇਂ ਗਰਕ ਹੋ ਗਈ, ਦੂਸਰੀ ਪੀੜ੍ਹੀ ਜਿਹੜੀ ਸਾਡੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਆ। ਤੇ ਬੜੇ ਦੁੱਖ ਦੀ ਗੱਲ ਆ, ਓਨੀਆਂ ਸਾਡੀਆਂ, ਸੂਬੇਦਾਰ ਦੀ ਗੱਲ ਸਹੀ ਆ, ਓਨੀਆਂ ਸਾਡੀਆਂ ਬਰਾਤਾਂ ਨਹੀਂ ਨਿਕਲਦੀਆਂ ਜਿੰਨੇ ਸਾਡੇ ਸਿਵੇ ਬਲਦੇ ਆ। ਸਭ ਤੋਂ ਇਹ ਨਹੀਂ ਜੇ ਅੱਜ ਮੇਰੇ ਘਰ ਅੱਗ ਲੱਗੀ ਆ ਤੇ ਤੁਹਾਡੇ ਘਰ ਨਹੀਂ ਆਉਣੀ, ਜੇ ਅੱਜ ਮੇਰੇ ਘਰ ਅੱਗ ਲੱਗੀ ਆ ਤੇ ਸੇਕ ਤੁਹਾਡੇ ਘਰ ਵੀ ਲੱਗਣਾ, ਜੇ ਅੱਜ ਇਹਨਾਂ ਦੇ ਘਰ ਅੱਗ ਲੱਗੀ ਆ ਤੇ ਸੇਕ ਇੱਧਰ ਵੀ ਲੈਣਾ, ਕਿਉਂਕਿ ਇਹਦੀ ਹਵਾ ਵਾ। ਤੇ ਜੇ ਇਹਨੂੰ ਰੋਕਿਆ ਜਾਊਗਾ ਤੇ ਸਾਰੇ ਇਕੱਠੇ ਹੋ ਕੇ ਰੋਕ ਸਕਦੇ ਆ। ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਇੱਕ ਬੰਦਾ ਰੋਕ ਸਕਦਾ, ਕਿਉਂਕਿ ਜੇ ਨਸ਼ਾ ਅੱਤਵਾਦ ਰੁਕਿਆ ਸੀ ਤੇ ਉਹ ਵੀ ਕਿਸੇ ਢੰਗ ਨਾਲ ਰੁਕਿਆ ਸੀ। ਤੇ ਜੇ ਨਸ਼ੇ ਨੂੰ ਠੱਲ੍ਹ ਪਾਉਣੀ ਆ ਤੇ ਇਹ ਵੀ ਸਾਰੇ ਪਿੰਡ ਨੇ ਇਕੱਠੇ ਹੋ ਕੇ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।